ਪੰਜਾਬੀਓ ਜਾਗ ਜਾਓ, ਹੁਣ ਗੱਲ ਫਸਲਾਂ ਤੇ ਨਸਲਾਂ ਦੀ ਹੈ। ਅੱਜ ਵੱਡਾ ਇਕੱਠ ਹੋਣ ਜਾ ਰਿਹਾ ਹੈ ਤੇ ਜਿਸ ਦੇ ਵਿੱਚ ਲੱਖਾ ਸਿੰਘ ਸਿਧਾਣਾ ਬਿਆਨ ਦੇ ਰਹੇ ਨੇ ਤੇ ਉੱਥੇ ਹੀ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਅੱਜ ਲੁਧਿਆਣੇ ਦੇ ਵਿੱਚ ਇੱਕ ਵੱਡਾ ਇਕੱਠ ਹੋਣ ਜਾ ਰਿਹਾ ਤੇ ਜਿਸ ਦੇ ਵਿੱਚ ਕਈ ਜਥੇਬੰਦੀਆਂ ਪਹੁੰਚਣਗੀਆਂ ਤੇ ਉੱਥੇ ਹੀ ਸਰਕਾਰਾਂ ਦੇ ਖਿਲਾਫ ਆ ਜਿਹੜਾ ਕਿ ਲਗਾਤਾਰ ਪਲਟਵਾਰ ਕਰਨ ਦੇਖਣ ਨੂੰ ਮਿਲੇਗਾ। ਤੇ ਜਿਸ ਤੋਂ ਬਾਅਦ ਹੁਣ ਲੱਖਾ ਸਿੰਘ ਸਿਧਾਣਾ ਦਾ ਬਿਆਨ ਸਾਹਮਣੇ ਆ ਰਿਹਾ ਹੈ ਅਤੇ ਉਹਨਾਂ ਨੇ ਕਿਹਾ ਹੈ ਕਿ ਹੁਣ ਫਸਲਾਂ ਤੇ ਨਸਲਾਂ ਨੂੰ ਬਚਾਉਣ ਦੀ ਬਹੁਤ ਲੋੜ ਹੈ ਤੇ ਤੁਸੀਂ ਜਿਹੜਾ ਕਿ ਹੁਣ ਜਾਗ ਜਾਓ ਪੰਜਾਬੀਓ, ਤੇ ਜਾਗਰੂਕ ਜਿਹੜਾ ਕਿ ਲੱਖਾ ਸਿੰਘ ਸਿਧਾਣਾ ਦੇ ਵੱਲੋਂ ਕੀਤਾ ਗਿਆ ਤੇ ਉਹਨਾਂ ਨੇ ਅਪੀਲ ਕੀਤੀ ਹੈ ਕਿ ਕੱਲ੍ਹ ਨੂੰ ਵੱਧ ਤੋਂ ਵੱਧ ਜਿਹੜਾ ਕਿ ਇਕੱਠ ਕੀਤਾ ਜਾਵੇ। ਲੁਧਿਆਣੇ ਦੇ ਵਿੱਚ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਇੱਕ ਵੱਡਾ ਇਕੱਠ ਹੋਣ ਜਾ ਰਿਹਾ ਤੇ ਜਿਸ ਦੇ ਵਿੱਚ ਉਹਨਾਂ ਨੇ ਪਹੁੰਚਣ ਦੀ ਅਪੀਲ ਕੀਤੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਲੱਖਾ ਸਿੰਘ ਸਿਧਾਣਾ ਦਾ ਕੀ ਕਹਿਣਾ ਹੈ।
ਪਹਿਲਾਂ ਤਾਂ ਮੈਂ ਪੰਜਾਬ ਦੇ ਮੁੱਖ ਮੰਤਰੀ ਦੀਆਂ ਦੋ ਗੱਲਾਂ ਸੁਣੋ ਤੇ ਫਿਰ ਆਪਾਂ ਬੜੀ ਜ਼ਰੂਰੀ ਗੱਲ ਕਰਨੀ ਆ। ਸੋ ਅੱਗੇ ਤੋਂ ਅੱਗੇ ਸਾਂਝਾ ਕਰ ਦਿਓ ਮੇਰਾ ਵੀਰ, ਤਾਂ ਕਿ ਤੁਹਾਡੀ ਸਾਰੀ ਮੇਰੀ ਜਿਹੜੀ ਗੱਲਬਾਤ ਆ ਤੁਹਾਡੇ ਤੱਕ ਉਹ ਪਹੁੰਚ ਸਕੇ। ਆਹ ਪਹਿਲਾਂ ਸੁਣਿਓ ਜਨਾਬ ਨੂੰ।
ਬੁੱਢਾ ਨਾਲਾ ਜਿਹੜਾ ਸਤਲੁਜ ਦਰਿਆ ਦੇ ਵਿੱਚ ਡਿੱਗਦਾ, ਸਾਰਾ ਜਿਹੜਾ ਪਾਣੀ ਸਤਲੁਜ ਦਾ ਕਾਲੇ ਰੰਗ ਦਾ ਹੁੰਦਾ ਜਾਂਦਾ ਜਾਂਦਾ ਬਾਰਡਰ ਏਰੀਆ ਤੱਕ ਜਾਂਦੇ ਜਾਂਦੇ ਜਿਹੜੇ ਨਲਕੇ ਨੇ ਪਿੰਡਾਂ ਦੇ ਵਿੱਚ ਲੱਗੇ ਹੋਏ, ਉੱਥੇ ਬਹੁਤ ਹੀ ਹੈਵੀ ਟੌਕਸਿਕ ਜਿਹੜੇ ਨੇ ਪਾਣੀ ਦੇ ਵਿੱਚ ਪਾਏ ਜਾਂਦੇ ਨੇ। 5-7 ਸਾਲ ਦੀ ਉਮਰ 'ਚ ਉਹਨਾਂ ਦੇ ਵਾਲ ਚਿੱਟੇ ਹੋ ਜਾਂਦੇ ਨੇ, ਉਹਨਾਂ ਨੂੰ ਫੇਫੜਿਆਂ ਦੀਆਂ ਬਿਮਾਰੀਆਂ ਜਾਂ ਬੱਚੇ ਲੂਲੇ ਲੰਗੜੇ ਪੈਦਾ ਹੁੰਦੇ ਨੇ। ਬਹੁਤ ਸਾਰੇ ਪਿੰਡਾਂ 'ਚ ਚਾਈਲਡਲੈਸ ਕਪਲ, ਜਿਨ੍ਹਾਂ ਦੇ ਬੱਚੇ ਨਹੀਂ ਹੁੰਦੇ। ਬੁੱਢਾ ਨਾਲਾ ਜਿਹੜਾ ਸਤਲੁਜ ਦਰਿਆ ਦੇ ਵਿੱਚ ਡਿੱਗਦਾ, ਸਾਰਾ ਜਿਹੜਾ ਪਾਣੀ।
ਸੋ ਤੁਸੀਂ ਸੁਣਿਆ ਮੁੱਖ ਮੰਤਰੀ ਸਾਹਿਬ ਨੂੰ, ਇਹ ਉਦੋਂ ਬੋਲ ਰਹੇ ਨੇ ਜਦੋਂ ਮੁੱਖ ਮੰਤਰੀ ਨਹੀਂ ਸੀ, ਐਮਪੀ ਹੁੰਦੇ ਸੀ। ਹੁਣ ਵੀ ਬੋਲ ਰਹੇ ਨੇ। ਆਹੀ ਵਿਧਾਨ ਸਭਾ ਵੋਟਾਂ ਦੇ ਵਿੱਚ ਇਹਨਾਂ ਨੇ ਕਈ ਸਟੇਜਾਂ ਤੋਂ ਇਹ ਬੋਲਿਆ ਕਿ ਜੀ ਸਾਡੇ ਦਰਿਆ ਗੰਦੇ ਕਰਤੇ, ਸਾਡੇ ਧਰਤੀ ਹੇਠਾਂ ਜ਼ਹਿਰਾਂ ਪਾਤੀਆਂ। ਹੈਰਾਨੀ ਦੀ ਗੱਲ ਹੈ, ਬੰਦਾ ਐਮਪੀ ਹੋ ਕੇ ਹੀ ਬੋਲਦਾ ਰਿਹਾ, ਬੰਦਾ ਕਲਾਕਾਰ ਹੋ ਕੇ ਹੀ ਬੋਲਦਾ ਰਿਹਾ ਤੇ ਬੰਦਾ ਅੱਜ ਮੁੱਖ ਮੰਤਰੀ ਹੋ ਕੇ ਵੀ ਉਹੀ ਬੋਲੀ ਜਾਂਦਾ। 12 ਅਗਸਤ ਦੇ ਮਾਨ ਸਾਹਿਬ, 12 ਅਗਸਤ ਦੇ ਐਨਜੀਟੀ ਦੇ ਆਰਡਰ ਨੇ, ਪੰਜਾਬ ਪ੍ਰਦੂਸ਼ਣ ਬੋਰਡ ਦੇ ਆਰਡਰ ਨੇ, ਸੈਂਟਰ ਪ੍ਰਦੂਸ਼ਣ ਬੋਰਡ ਦੇ ਆਰਡਰ ਨੇ ਬੰਦ ਕਰਨ ਦੇ ਸਖਤੀ ਨਾਲ ਆਰਡਰ ਨੇ, ਸੰਵਿਧਾਨਕ ਅਦਾਰਿਆਂ ਦੇ ਆਰਡਰ ਨੇ, ਪਰ ਬੰਦ ਕਿਉਂ ਨਹੀਂ ਕੀਤਾ ਗਿਆ? ਇਹ ਜ਼ਹਿਰਾਂ ਦੇ ਕੇ ਮਾਰਿਆ ਕਿਉਂ ਜਾ ਰਿਹਾ ਪੰਜਾਬ ਨੂੰ? ਸਵਾਲ ਇਹ ਆ। ਤੁਸੀਂ ਤਾਂ ਧਰਾਂਗ ਵਾਲੇ, ਭੈਣੀ, ਤੇਜਾ ਰਹੇਲਾ ਸਾਰੇ ਪਿੰਡਾਂ 'ਚ ਗਏ ਆ, ਅਸੀਂ ਵੀ ਗਏ ਆ, ਜਿੱਥੇ ਲੋਕ ਮਰ ਗਏ, ਉਹ ਬੱਚੇ ਮਰ ਗਏ ਯਾਰ ਲੋਕਾਂ ਦੇ। ਤਰਸ ਆਉਂਦਾ ਲੋਕਾਂ ਦੀ ਜ਼ਿੰਦਗੀ ਨੂੰ ਦੇਖ ਕੇ, ਜਦੋਂ ਕਹਿੰਦਾ ਬਾਈ ਸਾਨੂੰ ਕਾਲਾ ਪੀਲੀਆ ਹੋ ਗਿਆ, ਸਾਰਾ ਟੱਬਰ ਨੂੰ ਕਾਲਾ ਪੀਲੀਆ ਹੋਇਆ ਪਿਆ, 80% ਪਿੰਡਾਂ 'ਚ ਕਾਲਾ ਪੀਲੀਆ ਯਾਰ। ਸਾਡੇ ਜਵਾਕ ਦੁੱਧ ਚੁੰਘਦਿਆਂ ਨੂੰ ਕੈਂਸਰ, ਉਹ ਜੰਮਦਿਆਂ ਨੂੰ ਮੂੰਹ ਦੇ ਕੈਂਸਰ, ਜੀਭਾਂ ਦੇ ਕੈਂਸਰ ਹੋਣ ਲੱਗ ਗਏ ਯਾਰ।
ਐਡੇ ਯਾਰ ਤੁਸੀਂ ਨਿਰਦਈ ਤੇ ਨਿਕੰਮੇ ਨਿਕਲੋਗੇ, ਕਿਹਨੇ ਸੋਚਿਆ ਸੀ ਯਾਰ? ਹੈਰਾਨੀ ਦੀ ਗੱਲ ਆ ਯਾਰ, ਐਡਾ ਮਸਲਾ ਬਣਿਆ ਖੜਾ ਤੇ ਚੁੱਪ ਹੈ ਸਰਕਾਰ, ਬਿਲਕੁਲ ਚੁੱਪ ਹੈ, ਕੋਈ ਗੱਲਬਾਤ ਨਹੀਂ, ਸਭ ਪਾਸੇ ਚੁੱਪ ਹੋ ਗਏ। ਬਸ ਹੁਣ ਇਹਨਾਂ ਦੀ ਸਕੀਮ ਇਹ ਹੈ, ਆਹ ਧਿਆਨ ਨਾਲ ਗੱਲ ਸੁਣ ਲਓ। ਹੁਣ ਸਾਨੂੰ ਵੀ ਇਹ ਪਤਾ ਲੱਗਿਆ ਵੀ ਸਰਕਾਰ ਤੇ ਪ੍ਰਸ਼ਾਸਨ ਤੇ ਇੰਡਸਟਰੀਆਂ ਵਾਲੇ, ਕਾਰਖਾਨੇ ਵਾਲੇ ਮਿਲ ਕੇ ਇੱਕ ਸਕੀਮ 'ਚ ਬੈਠੇ ਆ ਵੀ ਜੇ ਸਦਾ ਲਈ ਇਸ ਮੁੱਦੇ ਨੂੰ ਖਤਮ ਕਰਨਾ ਹੈ ਤਾਂ ਇਹਨਾਂ ਲੋਕਾਂ ਦਾ ਜਿਹੜਾ ਕੱਲ ਨੂੰ ਹੋਣ ਵਾਲਾ ਇਕੱਠ ਹੈ ਉਹਨੂੰ ਹਿੰਸਕ ਬਣਾ ਦਿਓ, ਕੋਈ ਟਕਰਾਅ ਕਰਾ ਦਿਓ। ਇਹ ਲਗਾਤਾਰ ਪ੍ਰਸ਼ਾਸਨ, ਸਰਕਾਰ ਤੇ ਫੈਕਟਰੀਆਂ ਵਾਲੇ ਮਿਲ ਕੇ ਸਾਜ਼ਿਸ਼ ਘੜੀ ਬੈਠੇ ਆ। ਇਸੇ ਕਰਕੇ ਉਹ ਬਿਆਨ ਦਵਾਇਆ ਗਿਆ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਉਹਨਾਂ ਫੈਕਟਰੀਆਂ ਦੇ ਮਾਲਕਾਂ ਤੋਂ ਵੀ ਅਸੀਂ 1 ਲੱਖ ਬੰਦਾ ਖੜਾ ਕਰਾਂਗੇ, ਤਾਂ ਕਿ ਜੋ ਟਕਰਾਅ ਹੋ ਗਿਆ, ਟਕਰਾਅ ਦੇ ਵਿੱਚ ਇਹਨਾਂ ਨੇ ਕੀ ਕਰਨਾ, ਆਪਣੇ ਬੰਦੇ ਵੀ ਵਾੜਨਗੇ। ਇਹ ਧਿਆਨ ਰੱਖਿਓ, ਕੱਲ ਨੂੰ ਸਰਕਾਰ ਨੇ, ਪੁਲਿਸ ਨੇ ਆਪਣੇ ਬੰਦੇ ਵਾੜ ਕੇ ਕੋਈ ਮਾਹੌਲ ਖਰਾਬ ਕਰਨਾ, ਟਕਰਾਅ ਕਰਾਉਣਾ। ਟਕਰਾਅ ਕਰਾਉਣ ਤੋਂ ਬਾਅਦ ਇਹਨਾਂ ਨੇ ਸਾਰਾ ਆਗੂਆਂ ਦੇ ਸਿੱਟ ਕੇ ਜ਼ਿੰਮੇਵਾਰੀ ਤੇ ਉਹਨਾਂ ਨੂੰ ਕਿਸੇ ਤਰੀਕੇ ਨਾਲ ਖਦੇੜ ਕੇ ਜਾਂ ਬੰਦ ਕਰਕੇ ਤੇ ਇਹ ਮੁੱਦਾ ਹੀ ਗਾਇਬ ਕਰ ਦੇਣਾ, ਮੁੱਦਾ ਹੀ ਖਤਮ ਕਰ ਦੇਣਾ। ਇਹ ਮੁੜ ਕੇ ਨਾ ਕੋਈ ਜ਼ਹਿਰਾਂ ਦੀ ਗੱਲ ਹੋਣੀ ਹੈ, ਨਾ ਲੋਕਾਂ ਨੇ ਬੋਲਣਾ, ਲੋਕਾਂ ਨੇ ਸ਼ਾਂਤ ਹੋ ਜਾਣਾ। ਇਹ ਇਹਨਾਂ ਦੀ ਸਕੀਮ ਆ ਭਰਾਵੋ। ਤੇ ਮੈਂ ਤੁਹਾਨੂੰ ਅਪੀਲ ਕਰਦਾ ਪੰਜਾਬੀਓ, ਮੈਨੂੰ ਪਤਾ ਤੁਸੀਂ ਬਹੁਤ ਵੱਡੀ ਗਿਣਤੀ ਚ ਆ ਰਹੇ ਹੋ, ਮੈਂ ਬਾਰ-ਬਾਰ ਇਹ ਅਪੀਲ ਕਰਦਾ ਵੀ ਇੱਕ ਤਾਂ ਸ਼ਾਂਤੀ ਤੇ ਜਾਬਤੇ ਤੋਂ ਕੰਮ ਲੈਣਾ, ਸ਼ਾਂਤਮਈ ਤਰੀਕੇ ਨਾਲ ਆਪਣਾ ਇਹ ਮਾਰਚ ਹੈ, ਸ਼ਾਂਤਮਈ ਤਰੀਕੇ ਨਾਲ ਆਪਾਂ ਉੱਥੇ ਪਹੁੰਚਣਾ। ਇਹ ਸਾਡੇ ਡਾਂਗਾਂ ਮਾਰਦੇ ਆ, ਇਹ ਸਾਡੇ ਗੋਲੀਆਂ ਮਾਰਦੇ ਆ, ਜ਼ਬਰ ਕਰਦੇ ਆ, ਜੋ ਸਿਰ ਪਾੜਦੇ ਆ, ਲੱਤਾਂ ਬਾਹਾਂ ਤੋੜਦੇ, ਤੋੜਨ ਦਿਓ। ਅਸੀਂ ਇਹਨਾਂ ਦੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਨਾ। ਮੈਂ ਹਮੇਸ਼ਾ ਦਿੱਲੀ ਵੀ ਇੱਕੋ ਗੱਲ ਕਹਿੰਦਾ ਰਿਹਾ ਕਿ ਪੰਜਾਬ ਦੇ ਲੋਕੋ ਜਾਂ ਜਿੰਨੇ ਵੀ ਅੰਦੋਲਨਕਾਰੀ ਲੋਕ ਨੇ, ਮੈਂ ਕਿਹਾ ਜੇ ਤੁਹਾਡਾ ਮੋਰਚਾ ਹਿੰਸਕ ਹੋ ਗਿਆ, ਸਰਕਾਰ ਦੇ ਹੱਥ ਗੇਮ ਚਲੀ ਜਾਣੀ ਹੈ ਤੇ ਤੁਹਾਡਾ ਮੋਰਚਾ ਖਤਮ ਹੋ ਜਾਣਾ, ਫੇਲ ਹੋ ਜਾਣਾ। ਇਹ ਛੋਟੀ ਲੜਾਈ ਨਹੀਂ, ਵੱਡੀ ਲੜਾਈ ਹੈ ਤੇ ਸ਼ੁਰੂਆਤ ਹੈ। ਹੋਰ ਵੀ ਜਿੰਨੀਆਂ ਧਰਤੀ ਹੇਠਾਂ ਜ਼ਹਿਰਾਂ ਪੈ ਰਹੀਆਂ ਨੇ, ਉਦੋਂ ਬਾਅਦ ਇਹ ਆਪਾਂ ਸਾਰੀਆਂ ਹੌਲੀ ਹੌਲੀ ਬੰਦ ਕਰਾਉਣੀਆਂ। ਜੇ ਕੱਲ ਨੂੰ ਤੁਸੀਂ ਖਤਾ ਖਾ ਗਏ, ਯਾਦ ਰੱਖਿਓ ਆਪਣੇ ਸ਼ਰਾਰਤੀ ਬੰਦੇ, ਆਪਣੇ ਬੰਦੇ ਪ੍ਰਸ਼ਾਸਨ ਵਾਲੇ ਵਿੱਚ ਵਾੜ ਕੇ ਕੋਈ ਨਾ ਕੋਈ ਮਾਹੌਲ ਖਰਾਬ ਕਰਨਗੇ, ਉਹ ਵੀ ਆਸੇ-ਪਾਸੇ ਤੁਸੀਂ ਪੂਰੀ ਨਿਗਾਹ ਰੱਖਣੀ ਹੈ। ਇਹ ਗੱਲ ਦਾ ਖਾਸ ਖਿਆਲ ਰੱਖਣਾ। ਅਸੀਂ ਬਹੁਤ ਮੋਰਚੇ ਸ਼ਾਂਤਮਈ ਤਰੀਕੇ ਨਾਲ ਰਹਿ ਕੇ ਅਸੀਂ ਰੇਲ ਗੱਡੀਆਂ ਦੇ ਮੂਹਰੇ ਵੀ ਆ ਕੇ ਕਿਤੇ ਕੱਟੇ ਜਾਂਦੇ ਰਹੇ ਹਾਂ। ਜਦੋਂ ਨਨਕਾਣਾ ਸਾਹਿਬ, ਪੰਜਾ ਸਾਹਿਬ, ਗੁਰੂ ਕੇ ਬਾਗ ਦੇ ਮੋਰਚੇ, ਜੈਤੋ ਦੇ ਮੋਰਚੇ, ਬਹੁਤ ਮੋਰਚੇ ਅਸੀਂ ਸ਼ਾਂਤਮਈ ਤਰੀਕੇ ਨਾਲ ਜ਼ਬਰ ਦਾ ਮੁਕਾਬਲਾ ਸਬਰ ਨਾਲ ਕੀਤਾ ਸੀ। ਸੋ ਇਹਨਾਂ ਨੂੰ ਇੱਕ ਮੌਕਾ ਨਾ ਦੇ ਦਿਓ। ਇਹ ਸਰਕਾਰ ਪੂਰੀ ਤਾਂਕ ਦੇ ਵਿੱਚ ਹੈ ਵੀ ਕਿਸੇ ਤਰੀਕੇ ਨਾਲ ਟਕਰਾਅ ਕਰਾ ਕੇ ਤੇ ਮਾਹੌਲ ਖਰਾਬ ਕਰਕੇ ਤੇ ਪੰਜਾਬ ਨੂੰ ਲਾਂਬੂ ਕਿਵੇਂ ਲਾਉਣਾ, ਫਿਰ ਪੰਜਾਬ ਦੀ ਜਵਾਨੀ ਦਾ ਸ਼ਿਕਾਰ ਕਿਵੇਂ ਖੇਡਣਾ, ਇਹ ਸਾਰੇ ਉਸ ਗੱਲ ਤੇ ਲੱਗੇ ਹੋਏ ਆ। ਸੋ ਮੇਰਾ ਵੀਰ, ਜਿੰਨੇ ਤੁਸੀਂ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਆਪਣੇ ਪਾਣੀਆਂ ਨੂੰ ਬਚਾਉਣਾ ਚਾਹੁੰਦੇ ਹੋ ਇਹਨਾਂ ਜ਼ਹਿਰਾਂ ਦੇ ਕੋਲੋਂ, ਉਹ ਇਹ ਗੱਲ ਨੂੰ ਖਾਸ ਧਿਆਨ ਰੱਖ ਕੇ ਆਪੋ ਆਪਣੀ ਜ਼ਿੰਮੇਵਾਰੀ ਸਮਝ ਕੇ ਉੱਥੇ ਕੋਈ ਹੁੱਲੜਬਾਜ਼ੀ ਨਹੀਂ ਕਰਨ ਆਉਣਾ ਆਪਾਂ, ਨਾ ਆਪਾਂ ਤਮਾਸ਼ਬੀਨ ਬਣ ਕੇ ਆਉਣਾ, ਆਪਾਂ ਬੜੇ ਸੁਹਿਰਦ ਹੋ ਕੇ ਆਉਣਾ, ਸੰਜੀਦਾ ਹੋ ਕੇ ਆਉਣਾ। ਇੱਕ ਗੱਲ ਦਾ ਹੋਰ ਖਿਆਲ ਰੱਖਿਓ, ਸਾਡਾ ਮੁੱਦਾ ਸਿਰਫ ਤੇ ਸਿਰਫ ਪਾਣੀਆਂ ਤੇ ਕੇਂਦਰਿਤ ਹੋਣਾ ਚਾਹੀਦਾ। ਇਹਨਾਂ ਨੇ ਵਿੱਚ ਆਪਣੇ ਬੰਦੇ ਵਾੜ ਕੇ ਕੋਈ ਇੱਧਰ ਉੱਧਰ ਗੱਲ ਵੀ ਭੜਕਾਉਣ ਦੀ ਕੋਸ਼ਿਸ਼ ਕਰਨਗੇ, ਕੋਈ ਹੋਰ ਦਿਸ਼ਾ ਦੇਣ ਦੀ ਕੋਸ਼ਿਸ਼ ਵੀ ਕਰਨਗੇ। ਸਾਡਾ ਮੁੱਦਾ ਸਿਰਫ ਤੇ ਸਿਰਫ ਇੰਨਾ ਵੀ ਅਸੀਂ ਆ ਗਏ ਹਾਂ, ਤੁਸੀਂ ਅੰਦਰ ਦੇ ਦਿਓ, ਤੁਸੀਂ ਪਰਚੇ ਪਾ ਦਿਓ, ਤੁਸੀਂ ਜੇਲ੍ਹਾਂ ਸਿੱਟ ਦਿਓ, ਤੁਸੀਂ ਡਾਂਗਾ ਮਾਰ ਲਓ, ਜੋ ਮਰਜ਼ੀ ਕਰ ਲਓ, ਪਰ ਇਹ ਅਸੀਂ ਜ਼ਹਿਰਾਂ ਬੰਦ ਕਰ ਦਾਂਗੇ। ਕਿਉਂਕਿ ਅਸੀਂ ਇਹਦੇ ਪਹਿਲਾਂ ਰਾਜਪਾਲ ਕੋਲੇ, ਕਮਿਸ਼ਨਰ ਕੋਲੇ, ਥਾਣਿਆਂ ਦੇ ਵਿੱਚ, ਐਨਜੀਟੀ ਦੇ ਵਿੱਚ ਲੰਮੇ ਸਮੇਂ ਤੋਂ ਇਹ ਜਾ ਰਹੇ ਹਾਂ, ਪਰ ਜਦੋਂ ਕੋਈ ਰਾਹ ਨਹੀਂ ਦਿਖਿਆ, ਕੋਈ ਕਿਸੇ ਸੁਣਵਾਈ ਨਹੀਂ ਹੋਈ, ਕਿਸੇ ਆਰਡਰਾਂ ਤੇ ਕੋਈ ਕਾਰਵਾਈ ਨਹੀਂ ਹੋਈ, ਤਾਂ ਭਰਾਵੋ ਅੱਕ ਕੇ ਇਹ ਫੈਸਲਾ ਲਿਆ। ਸੋ ਇਸ ਕਰਕੇ ਹੁਣ ਬੇਨਤੀ ਹੈ ਸਾਰੇ ਸਬਰ ਨਾਲ, ਏਕੇ ਨਾਲ, ਸ਼ਾਂਤੀ ਚ ਆਉਣਾ। ਜਿੱਥੇ ਕਿਤੇ ਆਉਣਾ, ਕਾਫਲਿਆਂ ਦੇ ਰੂਪ ਚ ਆਉਣਾ, ਉੱਥੇ ਸੜਕਾਂ ਤੇ ਬਹਿ ਜਾਓ। ਮੈਂ ਲੋਕਾਂ ਤੋਂ, ਰਾਹਗੀਰਾਂ ਤੋਂ ਭਰਾਵੋ ਪਹਿਲਾਂ ਹੀ ਅਸੀਂ ਮਾਫੀ ਮੰਗ ਲੈਂਦੇ ਵੀ ਸਾਡਾ ਸੜਕਾਂ ਤੇ ਬੈਠਣਾ ਕੋਈ ਸਾਨੂੰ ਸ਼ੌਂਕ ਨਹੀਂ ਵੀ ਸਾਡੇ ਲੋਕ ਉੱਠ ਕੇ ਕੱਲ ਨੂੰ ਸੜਕਾਂ ਤੇ ਬੈਠਣਗੇ। ਉਹ ਮਜਬੂਰੀ ਆ ਭਰਾਵੋ, ਸਾਡੀਆਂ ਜ਼ਿੰਦਗੀਆਂ ਜਾਨਾਂ ਦਾ ਸਵਾਲ ਆ ਯਾਰ, ਇਨਸਾਨਾਂ ਦਾ ਸਵਾਲ ਹੈ, ਇਹ ਮਨੁੱਖਤਾ ਦਾ ਸਵਾਲ ਹੈ। ਇਹ ਨਾ ਕਿਸੇ ਸਿੱਖ ਦਾ ਮਸਲਾ, ਨਾ ਹਿੰਦੂ ਨਾ ਮੁਸਲਮਾਨ ਦਾ, ਸਭ ਦਾ ਸਾਂਝਾ ਮਸਲਾ ਹੈ। ਪੇਂਡੂ, ਸ਼ਹਿਰੀ, ਅਮੀਰ, ਗਰੀਬ, ਸਭ ਦਾ ਸਾਂਝਾ ਮਸਲਾ ਹੈ। ਕਿਉਂਕਿ ਪਾਣੀ ਦੀ ਹਰ ਇੱਕ ਨੂੰ ਲੋੜ ਆ ਬਾਈ, ਪਾਣੀ ਆ ਤਾਂ ਜੀਵਨ ਹੈ। ਸੋ ਪਰ ਇਹ ਸਰਕਾਰ ਮਸਲੇ ਨੂੰ ਵਿਗਾੜਨਾ ਚਾਹੁੰਦੀ ਹੈ, ਮਾਹੌਲ ਨੂੰ ਖਰਾਬ ਕਰਨਾ ਚਾਹੁੰਦੀ ਹੈ। ਇਹ ਲਗਾਤਾਰ ਲੱਗੇ ਹੋਏ ਨੇ, ਇਹਨਾਂ ਨਾਲ ਮਿੱਥਿਆ ਹੋਇਆ ਵੀ ਇਸ ਤਰੀਕੇ ਨਾਲ ਐਂ ਕਰ ਦਿਓ, ਐਂ ਕਰ ਦਿਓ, ਡਾਈਵਰਟ ਕਰ ਦਿਓ। ਸੋ ਸਾਰਿਆਂ ਨੇ ਧਿਆਨ ਦੇਣਾ ਮਸਲੇ ਦੇ ਉੱਤੇ ਕਿ ਆਪਾਂ ਕੱਲ ਨੂੰ ਸ਼ਾਂਤਮਈ ਤਰੀਕੇ ਨਾਲ ਇੱਕੋ ਹੀ ਮੁੱਦੇ ਤੇ ਧਿਆਨ ਕੇਂਦਰਿਤ ਕਰਕੇ ਪਾਣੀ ਦਾ ਮੁੱਦਾ, ਪਾਣੀ 'ਚ ਜ਼ਹਿਰਾਂ ਬੰਦ ਕਰਾਉਣੀਆਂ ਨੇ, ਉਸ ਮੁੱਦੇ ਤੇ ਕੇਂਦਰਿਤ ਹੋ ਕੇ ਆਉਣਾ। ਮੈਂ ਪਿੰਡਾਂ 'ਚ ਅਪੀਲ ਕਰਦਾ ਵੀ ਬਾਈ ਜੇ ਇਹ ਨਹੀਂ ਨਿਕਲਣ ਦੇ, ਫੜ ਲੈਂਦੇ ਨੇ ਆਸੇ-ਪਾਸੇ, ਤਾਂ ਪਿੰਡਾਂ ਦੇ ਵਿੱਚੋਂ ਮੇਰਾ ਵੀਰ ਗੁਰੂ ਘਰਾਂ ਦੇ ਵਿੱਚੋਂ ਅਨਾਉਂਸਮੈਂਟਾਂ ਕਰਕੇ ਤਾਂ ਬਾਹਰ ਸੜਕਾਂ ਤੇ ਨਿਕਲੋ, ਬਹੁਤ ਜ਼ਰੂਰੀ ਹੈ। ਕਿਉਂਕਿ ਯਾਰ ਸਾਡਾ ਤਾਂ ਰਿਹਾ ਹੀ ਕੁਝ ਨਹੀਂ ਯਾਰ, ਕੱਲੇ ਕੱਲੇ ਜਵਾਕ ਹੈ, ਉਹ ਕੈਂਸਰ ਨਾਲ ਮਰ ਜਾਣੇ ਆ, ਕਾਲੇ ਪੀਲੀਏ ਨਾਲ ਮਰ ਜਾਣੇ ਆ ਯਾਰ। ਮੈਂ ਤਾਂ ਗੋਦੀ ਚੱਕਿਆ ਜਵਾਕ ਦੇਖਦਾ ਹੁੰਦਾ, ਮੈਂ ਉਸ ਤੁਹਾਨੂੰ ਰਾਜਸਥਾਨ ਦੀ ਗੱਲ ਸੁਣਾਈ ਹੈ ਯਾਰ, ਜੰਮਦੇ ਜਵਾਕ ਨੂੰ ਰਾਜਸਥਾਨ ਦੇ ਵਿੱਚ ਮੂੰਹ ਦਾ ਕੈਂਸਰ ਹੈ, ਤਾਂ ਅਸੀਂ ਕਿੱਥੋਂ ਬਚ ਜਾਂਗੇ ਯਾਰ। ਜਿਹੜੀਆਂ ਔਲਾਦਾਂ ਖਾਤਰ, ਜਿਹੜੇ ਬੱਚਿਆਂ ਖਾਤਰ ਅਸੀਂ ਦਿਨ ਰਾਤ ਤੁਰੇ ਫਿਰਦੇ ਆ, ਖਪਦੇ ਫਿਰਦੇ ਆ ਯਾਰ, ਜਿਨ੍ਹਾਂ ਖਾਤਰ ਅਸੀਂ ਮਰਦੇ ਆ, ਭੁੱਖ ਤੇ ਵੀ ਕੱਟਦੇ ਆ ਸਾਡੇ ਬੱਚਿਆਂ ਦੀ ਵਧੀਆ ਜ਼ਿੰਦਗੀ ਹੋ ਜੇ, ਉਹਨਾਂ ਨੂੰ ਜ਼ਿੰਦਗੀ ਨਹੀਂ ਬਾਈ, ਇਹ ਪਾਣੀ ਮੌਤ ਦੇ ਰਿਹਾ। ਤੁਸੀਂ ਫੈਸਲਾ ਕਰਨਾ ਪੰਜਾਬੀਓ, ਹੱਥ ਬੰਨ੍ਹ ਕੇ ਤੁਹਾਡੇ ਅੱਗੇ ਅਪੀਲ ਆ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਬਾਈ ਪਹੁੰਚਣਾ, ਉੱਥੇ ਪਹੁੰਚਣਾ ਸ਼ਾਂਤਮਈ ਤਰੀਕੇ ਨਾਲ, ਜਾਬਤੇ 'ਚ ਪਹੁੰਚਣਾ, ਕੋਈ ਹੁੱਲੜਬਾਜ਼ੀ ਨਹੀਂ। ਜੇ ਕਰਦੇ ਆ, ਡਾਂਗਾ ਮਾਰਦੇ ਆ, ਇਹ ਧੱਕੇਸ਼ਾਹੀ ਕਰਦੇ, ਜ਼ਬਰ ਕਰਦੇ, ਜੋ ਕਰਦੇ ਕਰਨ ਦੇ।